ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਰੈਸਟੋਰੈਂਟ ਸਟਾਈਲ ਮਟਰ ਮਸ਼ਰੂਮ ਮਸਾਲਾ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇੱਧਰ ਮੈਂ ਮਟਰ ਮਸ਼ਰੂਮ ਮਸਾਲਾ ਬਣਾਉਣ ਲਈ ਢਾਈ ਸੌ ਗ੍ਰਾਮ ਮਸ਼ਰੂਮ ਲੈ ਲਿਆ ਸੀ। ਮਸ਼ਰੂਮ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਕੱਟ ਲਿਆ ਸੀ। ਮੈਂ ਮਸ਼ਰੂਮ ਨੂੰ ਇਸ ਸਾਈਜ਼ ਦਾ ਕੱਟਿਆ ਹੈ, ਤੁਸੀਂ ਇਸ ਨੂੰ ਬਰੀਕ ਵੀ ਕੱਟ ਸਕਦੇ ਹੋ। ਅੱਧਾ ਕਿਲੋ ਮੈਂ ਮਟਰ ਲੈ ਲਏ ਸੀ, ਮਟਰਾਂ ਨੂੰ ਮੈਂ ਛਿੱਲ ਲਿਆ ਸੀ। ਚਾਰ ਮੈਂ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਬਰੀਕ ਕੱਟ ਲਿਆ, ਦੋ ਲਾਲ ਟਮਾਟਰ, ਚਾਰ ਪੰਜ ਹਰੀਆਂ ਮਿਰਚਾਂ, ਛੇ ਸੱਤ ਲਸਣ ਦੀਆਂ ਕਲੀਆਂ, ਇੱਕ ਇੰਚ ਅਦਰਕ ਦਾ ਟੁਕੜਾ। ਹੁਣ ਮੈਂ ਲਾਲ ਟਮਾਟਰ, ਅਦਰਕ, ਲਸਣ ਤੇ ਹਰੀ ਮਿਰਚ ਨੂੰ ਇਸ ਦਾ ਅਲੱਗ ਪੇਸਟ ਬਣਾ ਕੇ ਤਿਆਰ ਕਰ ਲਵਾਂਗੇ। ਹੁਣ ਮੈਂ ਮਿਕਸੀ ਵਾਲੇ ਜਾਰ 'ਚ ਸਾਰਾ ਸਮਾਨ ਪਾ ਲਿਆ, ਇਸ ਦਾ ਬਰੀਕ ਪੇਸਟ ਬਣਾ ਕੇ ਤਿਆਰ ਕਰ ਲਵਾਂਗੇ। ਪੇਸਟ ਬਣਾ ਕੇ ਸਬਜ਼ੀ ਆਪਣੀ ਬਹੁਤ ਹੀ ਵਧੀਆ ਬਣਦੀ ਹੈ। ਹੁਣ ਮੈਂ ਇੱਕ ਬਾਊਲ ਵਿੱਚ ਪਾਣੀ ਗਰਮ ਹੋਣ ਲਈ ਰੱਖ ਦਿੱਤਾ ਸੀ, ਇਸ ਵਿੱਚ ਹਰੇ ਮਟਰ ਪਾ ਦੇਵਾਂਗੇ। ਮਟਰਾਂ ਨੂੰ ਇਸ ਵਿੱਚ ਇੱਕ ਦੋ ਉਬਾਲੀਆਂ ਦਵਾ ਲਵਾਂਗੇ ਤਾਂ ਜੋ ਮਟਰ ਆਪਣੇ ਥੋੜ੍ਹੇ ਜਿਹੇ ਸੌਫਟ ਹੋ ਜਾਣ। ਇਸ ਤਰ੍ਹਾਂ ਉਬਾਲੀ ਦਵਾਉਣ ਨਾਲ ਮਟਰ ਆਪਣੇ ਸਬਜ਼ੀ ਵਿੱਚ ਕੱਚੇ ਨਹੀਂ ਰਹਿੰਦੇ। ਹੁਣ ਦੋ ਤਿੰਨ ਉਬਾਲੀਆਂ ਆ ਗਈਆਂ ਸੀ। ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੀ। ਮਟਰ ਵੀ ਆਪਣੇ ਅੱਗੇ ਨਾਲੋਂ ਥੋੜ੍ਹੇ ਜਿਹੇ ਸੌਫਟ ਹੋ ਗਏ। ਹੁਣ ਇਸ ਨੂੰ ਪਾਣੀ ਵਿੱਚੋਂ ਬਾਹਰ ਕੱਢ ਲਵਾਂਗੇ ਅਲੱਗ। ਮਟਰ ਆਪਣੇ ਚੰਗੀ ਤਰ੍ਹਾਂ ਪੱਕ ਗਏ ਹਨ। ਹੁਣ ਮੈਂ ਗੈਸ 'ਤੇ ਕੜਾਹੀ ਰੱਖ ਦਿੱਤੀ, ਇਸ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ ਤੜਕੇ ਲਈ। ਹੁਣ ਮੈਂ ਤੇਲ ਨੂੰ ਮੀਡੀਅਮ ਫਲੇਮ 'ਤੇ ਗਰਮ ਕਰ ਲਵਾਂਗੀ ਤਾਂ ਜੋ ਤੇਲ ਦੀ ਸਾਰੀ ਕੜੱਤਣ ਨਿਕਲ ਜਾਵੇ। ਹੁਣ ਤੇਲ ਗਰਮ ਹੋ ਗਿਆ ਸੀ। ਹੁਣ ਇਸ ਵਿੱਚ ਮੈਂ ਤਿੰਨ ਚਾਰ ਲੌਂਗ, ਇੱਕ ਬੜੀ ਇਲਾਇਚੀ ਪਾ ਦੇਵਾਂਗੀ। ਤੁਸੀਂ ਖੜੇ ਮਸਾਲੇ ਕੋਈ ਵੀ ਲੈ ਸਕਦੇ ਹੋ। ਹੁਣ ਇਸ ਵਿੱਚ ਨਾਲ ਹੀ ਇੱਕ ਚਮਚ ਜੀਰੇ ਦਾ ਪਾ ਦੇਵਾਂਗੇ। ਇਸ ਨੂੰ ਭੁੰਨ ਲਵਾਂਗੇ ਇੱਕ ਡੇਢ ਮਿੰਟ ਲਈ। ਹੁਣ ਮੈਂ ਜੀਰੇ, ਲੌਂਗ, ਇਲਾਇਚੀ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਸੀ ਇੱਕ ਡੇਢ ਮਿੰਟ ਲਈ। ਹੁਣ ਇਸ ਵਿੱਚ ਬਰੀਕ ਕੱਟੇ ਹੋਏ ਪਿਆਜ਼ ਐਡ ਕਰ ਦੇਵਾਂਗੇ। ਤੁਸੀਂ ਪਿਆਜ਼ਾਂ ਦੀ ਪਿਊਰੀ ਬਣਾ ਕੇ ਵੀ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਇਸ ਵਿੱਚ ਪਿਆਜ਼ਾਂ ਨੂੰ ਉਦੋਂ ਤੱਕ ਭੁੰਨਾਂਗੇ ਜਦ ਤੱਕ ਕਿ ਪਿਆਜ਼ਾਂ ਦਾ ਕਲਰ ਲਾਈਟ ਬਰਾਊਨ ਜਿਹਾ ਨਹੀਂ ਹੋ ਜਾਂਦਾ। ਗੈਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ। ਮੀਡੀਅਮ ਫਲੇਮ 'ਤੇ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਹੁਣ ਪਿਆਜ਼ਾਂ ਨੂੰ ਪੱਕਦਿਆਂ ਨੂੰ ਤਕਰੀਬਨ ਤਿੰਨ ਤੋਂ ਚਾਰ ਮਿੰਟ ਹੋ ਗਏ ਸੀ। ਪਿਆਜ਼ਾਂ ਦਾ ਪਾਣੀ ਵੀ ਚੰਗੀ ਤਰ੍ਹਾਂ ਸੁੱਕ ਗਿਆ, ਪਿਆਜ਼ਾਂ ਦਾ ਕਲਰ ਵੀ ਲਾਈਟ ਪਿੰਕ ਜਿਹਾ ਹੋ ਗਿਆ। ਹੁਣ ਇਸ ਵਿੱਚ ਬਣਾਇਆ ਹੋਇਆ ਟਮਾਟਰ, ਅਦਰਕ ਤੇ ਹਰੀ ਮਿਰਚ ਤੇ ਲਸਣ ਦਾ ਪੇਸਟ ਪਾ ਦੇਵਾਂਗੇ। ਤੁਸੀਂ ਮਿਰਚ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ। ਤੁਸੀਂ ਟਮਾਟਰ ਵੀ ਸਬਜ਼ੀ ਵਿੱਚ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਹੁਣ ਚੰਗੀ ਤਰ੍ਹਾਂ ਇਸ ਨੂੰ ਤੜਕੇ ਵਿੱਚ ਮਿਲਾ ਦੇਵਾਂਗੇ। ਗੈਸ ਦੀ ਫਲੇਮ ਮੈਂ ਲੋ ਕਰ ਦਿੱਤੀ ਸੀ ਕਿਉਂਕਿ ਸਟੇਜ 'ਤੇ ਤੜਕਾ ਛਿੱਟੇ ਮਾਰਦਾ ਹੈ। ਮੈਂ ਇਸ ਨੂੰ ਲੋ ਫਲੇਮ 'ਤੇ ਚੰਗੀ ਤਰ੍ਹਾਂ ਮਿਲਾ ਲਿਆ। ਹੁਣ ਇਸ ਵਿੱਚ ਮੈਂ ਅੱਧੀ ਕੁ ਕੌਲੀ ਮਿਕਸੀ ਵਾਲੇ ਜਾਰ ਨੂੰ ਧੋ ਕੇ ਪਾ ਦੇਵਾਂਗੀ ਤਾਂ ਜੋ ਜਾਰ ਵਿੱਚ ਲੱਗਿਆ ਹੋਇਆ ਟਮਾਟਰ ਵੀ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਲਾ ਕੇ ਇਸ ਵਿੱਚ ਮਸਾਲੇ ਐਡ ਕਰ ਦੇਵਾਂਗੇ। ਟੇਸਟ ਦੇ ਅਕੋਰਡਿੰਗ ਇਸ ਵਿੱਚ ਮੈਂ ਦੋ ਚਮਚ ਨਮਕ ਦੇ ਪਾਵਾਂਗੇ। ਤੁਸੀਂ ਨਮਕ ਆਪਣੇ ਟੇਸਟ ਦੇ ਹਿਸਾਬ ਨਾਲ ਐਡ ਕਰ ਸਕਦੇ ਹੋ। ਹੁਣ ਇਸ ਵਿੱਚ ਇੱਕ ਚਮਚ ਹਲਦੀ ਦਾ ਪਾਵਾਂਗੇ, ਇੱਕ ਚਮਚ ਇਸ ਵਿੱਚ ਦੇਗੀ ਲਾਲ ਮਿਰਚ ਪਾਵਾਂਗੇ, ਅੱਧਾ ਚਮਚ ਇਸ ਵਿੱਚ ਮੈਂ ਗਰਮ ਮਸਾਲੇ ਦਾ ਪਾਵਾਂਗੀ। ਇਹ ਮਸਾਲਾ ਮੈਂ ਘਰੇ ਬਣਾਇਆ ਹੋਇਆ ਹੈ। ਇਸ ਵਿੱਚ ਸਾਰੇ ਖੜੇ ਮਸਾਲੇ ਯੂਜ਼ ਕਰੇ ਹੋਏ ਹਨ। ਇਸ ਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ ਸਬਜ਼ੀ ਵਿੱਚ। ਹੁਣ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਤੜਕੇ ਵਿੱਚ ਮਿਲਾ ਕੇ ਮੀਡੀਅਮ ਫਲੇਮ 'ਤੇ ਢੱਕ ਕੇ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਮਸਾਲੇ ਆਪਣੇ ਚੰਗੀ ਤਰ੍ਹਾਂ ਤੜਕੇ ਵਿੱਚ ਫੁੱਲ ਨਹੀਂ ਜਾਂਦੇ ਅਤੇ ਕਲਰ ਇਹਨਾਂ ਦਾ ਨਹੀਂ ਨਿਕਲ ਕੇ ਆ ਜਾਂਦਾ। ਹੁਣ ਤੜਕੇ ਨੂੰ ਪੱਕਦੇ ਨੂੰ ਤਕਰੀਬਨ ਸੱਤ ਤੋਂ ਅੱਠ ਮਿੰਟ ਹੋ ਗਏ ਸੀ। ਇਸ ਨੂੰ ਮੈਂ ਲੋ ਤੋਂ ਮੀਡੀਅਮ ਫਲੇਮ 'ਤੇ ਪਕਾਇਆ ਸੀ। ਤੜਕਾ ਆਪਣਾ ਚੰਗੀ ਤਰ੍ਹਾਂ ਪੱਕ ਗਿਆ, ਇਸਨੇ ਤੇਲ ਵੀ ਛੱਡ ਦਿੱਤਾ। ਕਲਰ ਵੀ ਤੜਕੇ ਦਾ ਬਹੁਤ ਹੀ ਵਧੀਆ ਆਇਆ ਹੈ। ਇਸ ਵਿੱਚ ਮੈਂ ਬੇਸਿਕ ਜਿਹੇ ਮਸਾਲੇ ਯੂਜ਼ ਕਰੇ ਸੀ, ਫਿਰ ਵੀ ਇਸ ਦਾ ਕਲਰ ਬਹੁਤ ਹੀ ਵਧੀਆ ਨਿਕਲ ਕੇ ਆਇਆ ਹੈ। ਹੁਣ ਇਸ ਵਿੱਚ ਮੈਂ ਕੱਟੀਆਂ ਹੋਈਆਂ ਮਸ਼ਰੂਮ ਪਾ ਦੇਵਾਂਗੇ। ਮਸ਼ਰੂਮ ਨੂੰ ਮੈਂ ਚੰਗੀ ਤਰ੍ਹਾਂ ਪਾਣੀ ਨਾਲ ਦੋ ਤਿੰਨ ਵਾਰ ਧੋ ਧੋ ਲਿਆ ਸੀ ਤਾਂ ਜੋ ਚੰਗੀ ਤਰ੍ਹਾਂ ਸਾਫ਼ ਹੋ ਜਾਣ। ਹੁਣ ਸਾਰੀਆਂ ਮਸ਼ਰੂਮ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਸਾਲਿਆਂ ਵਿੱਚ ਮਿਲਾ ਦੇਵਾਂਗੇ। ਮਸਾਲਿਆਂ ਵਿੱਚ ਮਿਲਾ ਕੇ ਮਸ਼ਰੂਮ ਨੂੰ ਮੈਂ ਢੱਕ ਕੇ ਲੋ ਤੋਂ ਮੀਡੀਅਮ ਫਲੇਮ 'ਤੇ ਪੰਜ ਕੁ ਮਿੰਟ ਲਈ ਪਕਾ ਲਵਾਂਗੀ ਤਾਂ ਜੋ ਇਹ ਚੰਗੀ ਤਰ੍ਹਾਂ ਸੋਫਟ ਹੋ ਜਾਣ। ਹੁਣ ਇਸ ਨੂੰ ਮੈਂ ਢੱਕ ਕੇ ਪੰਜ ਕੁ ਮਿੰਟ ਲਈ ਪੱਕਣ ਲਈ ਰੱਖ ਦੇਵਾਂਗੇ। ਹੁਣ ਮੈਂ ਮਸ਼ਰੂਮ ਨੂੰ ਪੱਕਣ ਲਈ ਪੰਜ ਕੁ ਮਿੰਟ ਲਈ ਰੱਖ ਦਿੱਤਾ ਸੀ। ਪੰਜ ਮਿੰਟ ਹੋ ਗਏ ਹਨ। ਢੱਕਣ ਚੱਕ ਕੇ ਇਹਨਾਂ ਨੂੰ ਚੈੱਕ ਕਰ ਲਵਾਂਗੇ। ਇੱਧਰ ਤੜਕੇ ਨੇ ਵੀ ਚੰਗੀ ਤਰ੍ਹਾਂ ਤੇਲ ਛੱਡ ਦਿੱਤਾ, ਮਸ਼ਰੂਮ ਵਿੱਚੋਂ ਵੀ ਪਾਣੀ ਨਿਕਲ ਕੇ ਆ ਗਿਆ। ਕਲਰ ਵੀ ਬਹੁਤ ਹੀ ਵਧੀਆ ਆਇਆ ਹੈ ਤੜਕੇ ਦਾ। ਮਸ਼ਰੂਮ ਵੀ ਆਪਣੀਆਂ ਥੋੜ੍ਹੀਆਂ ਸੋਫਟ ਹੋ ਗਈਆਂ। ਹੁਣ ਇਸ ਵਿੱਚ ਮੈਂ ਹਰੇ ਮਟਰ ਪਾ ਦੇਵਾਂਗੇ। ਮਟਰਾਂ ਨੂੰ ਮੈਂ ਪਾਣੀ ਵਿੱਚੋਂ ਕੱਢ ਲਿਆ ਸੀ। ਮੈਂ ਅੱਧਾ ਕਿੱਲੋ ਮਟਰ ਲਏ ਸੀ। ਤੁਸੀਂ ਸਬਜ਼ੀ ਵਿੱਚ ਮਟਰ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ। ਹੁਣ ਮਟਰਾਂ ਨੂੰ ਵੀ ਚੰਗੀ ਤਰ੍ਹਾਂ ਮਸਾਲੇ ਵਿੱਚ ਮਿਲਾ ਲਵਾਂਗੇ। ਤੁਸੀਂ ਸਬਜ਼ੀ ਦੀ ਥਿਕਨੈਸ ਆਪਣੇ ਹਿਸਾਬ ਨਾਲ ਗਾੜ੍ਹੀ ਪਤਲੀ ਰੱਖ ਸਕਦੇ ਹੋ। ਮੈਂ ਇਸ ਵਿੱਚ ਅੱਧਾ ਗਲਾਸ ਗਰਮ ਕਰਕੇ ਪਾਣੀ ਪਾਵਾਂਗੀ, ਕਿਉਂਕਿ ਮੈਂ ਸਬਜ਼ੀ ਨੂੰ ਥੋੜ੍ਹਾ ਜਿਹਾ ਗਾੜ੍ਹਾ ਹੀ ਰੱਖਣਾ, ਇਸ ਲਈ ਮੈਂ ਜ਼ਿਆਦਾ ਪਾਣੀ ਨਹੀਂ ਪਾਵਾਂਗੀ। ਜੇਕਰ ਤੁਸੀਂ ਤਰੀ ਵਾਲੀ ਬਣਾਉਣਾ ਚਾਹੁੰਦੇ ਹੋ, ਤੁਸੀਂ ਇਸ ਵਿੱਚ ਪਾਣੀ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਚੰਗੀ ਤਰ੍ਹਾਂ ਪਾਣੀ ਪਾ ਕੇ ਇਸ ਨੂੰ ਢੱਕ ਕੇ ਪਕਾ ਲਵਾਂਗੇ ਜਦ ਤੱਕ ਕਿ ਸਾਰੇ ਮਸਾਲੇ ਮਸ਼ਰੂਮ ਵਿੱਚ ਚੰਗੀ ਤਰ੍ਹਾਂ ਰਚ ਨਹੀਂ ਜਾਂਦੇ ਅਤੇ ਸਬਜ਼ੀ ਆਪਣੀ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੀ। ਹੁਣ ਢੱਕਣ ਦੇ ਕੇ ਇਸ ਨੂੰ ਮੈਂ ਸੱਤ ਅੱਠ ਮਿੰਟ ਲਈ ਪੱਕਣ ਲਈ ਛੱਡ ਦੇਵਾਂਗੀ। ਹੁਣ ਸੱਤ ਅੱਠ ਮਿੰਟ ਹੋ ਗਏ ਸੀ ਸਬਜ਼ੀ ਨੂੰ ਪੱਕਦੀ ਨੂੰ। ਗੈਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ ਸੀ।
ਹੁਣ ਢੱਕਣ ਚੱਕ ਕੇ ਸਬਜ਼ੀ ਨੂੰ ਚੈੱਕ ਕਰ ਲਵਾਂਗੇ ਕਿ ਸਬਜ਼ੀ ਆਪਣੀ ਚੰਗੀ ਤਰ੍ਹਾਂ ਪੱਕ ਗਈ ਕਿ ਨਹੀਂ। ਸਬਜ਼ੀ ਨੇ ਚੰਗੀ ਤਰ੍ਹਾਂ ਤੇਲ ਵੀ ਰਿਲੀਜ਼ ਕਰ ਦਿੱਤਾ। ਹੁਣ ਸਬਜ਼ੀ ਨੂੰ ਮੈਂ ਕੜਛੀ ਨਾਲ ਚੈੱਕ ਕਰ ਲਵਾਂਗੇ। ਸਬਜ਼ੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ। ਮਸ਼ਰੂਮ ਵੀ ਚੰਗੀ ਤਰ੍ਹਾਂ ਪੱਕ ਗਏ ਅਤੇ ਹਰੇ ਮਟਰ ਵੀ ਚੰਗੀ ਤਰ੍ਹਾਂ ਸੋਫਟ ਹੋ ਗਏ। ਕਲਰ ਵੀ ਸਬਜ਼ੀ ਦਾ ਬਹੁਤ ਹੀ ਵਧੀਆ ਆਇਆ ਹੈ। ਤੁਸੀਂ ਸਬਜ਼ੀ ਦੀ ਰਿਚਨੈਸ ਵਧਾਉਣ ਲਈ ਇਸ ਵਿੱਚ ਫਰੈਸ਼ ਕਰੀਮ ਵੀ ਐਡ ਕਰ ਸਕਦੇ ਹੋ। ਹੁਣ ਇਸ ਵਿੱਚ ਮੈਂ ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾ ਦੇਵਾਂਗੀ। ਧਨੀਆ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੀ ਅਤੇ ਸਬਜ਼ੀ ਨੂੰ ਮੈਂ ਸਰਵ ਕਰ ਲਵਾਂਗੀ। ਸਬਜ਼ੀ ਨੂੰ ਮੈਂ ਇੱਕ ਬਾਊਲ ਵਿੱਚ ਸਰਵ ਕਰ ਲਿਆ ਸੀ। ਸਬਜ਼ੀ ਦਾ ਕਲਰ ਬਹੁਤ ਹੀ ਵਧੀਆ ਆਇਆ ਸੀ। ਦੇਖਣ ਵਿੱਚ ਸਬਜ਼ੀ ਆਪਣੇ ਰੈਸਟੋਰੈਂਟ ਤੋਂ ਕਿਤੇ ਵੀ ਵਧੀਆ ਬਣੀ ਸੀ। ਤੁਸੀਂ ਇਸ ਨੂੰ ਰੋਟੀ, ਨਾਨ, ਪਰੌਂਠੇ, ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਮਟਰ ਮਸ਼ਰੂਮ ਦੀ ਸਬਜ਼ੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।